ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ ਛੇ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਕੋਈ ਤਿੰਨ ਕੁ ਮੱਝਾਂ ਜਿਹੜੀਆਂ ਤੋਕੜ ਗੱਭਣਾ ਚੈੱਕ ਪਾਸ ਕਨਫਰਮ ਹੋਣਗੀਆਂ, ਤੇ ਬਾਕੀ ਦੋਸਤੋ ਦੂਜੀਆਂ ਵੀ ਤਿੰਨ ਮੱਝਾਂ ਜਿਹੜੀਆਂ ਇਹ ਵੀ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਕਿਰਪਾ ਮਹਾਰਾਜ ਦੀ। ਆਈ ਜਾਂਦਾ ਮਾਲ ਜੀ, ਵਿਕੀ ਜਾਂਦਾ।
ਠੀਕ ਹੈ ਜੀ, ਚਲੋ ਆਈ ਚਲਾਈ ਚੱਲਦੀ ਰਹਿਣੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਕਿਸੇ ਨੇ ਵੀ ਆਉਣਾ ਜੀ, ਇੱਧਰੋਂ ਸ਼ਹਿਰ ਲਾਉਣਾ, ਜੀਓ ਵਾਲੇ ਆ ਕੇ ਪੁੱਛ ਲਏ, ਆਪਣੇ ਪਿੰਡ ਆ ਕੇ ਪੁੱਛ ਲਏ ਝਾਮਕੇ, ਸੁਰ ਸਿੰਘੋਂ ਜਿੱਥੋਂ ਮਰਜ਼ੀ ਮਾਲੋ ਲਾ ਕੇ ਬੰਨੇ, ਭਾਵੇਂ ਪੰਜਾਂ ਚੌਂ ਦਿਨਾਂ ਪੁੱਛ ਲਏ ਵੀ ਸ਼ਾਹ ਫਾਰਮ ਤੇ ਜਾਣਾ।
ਹਾਂਜੀ। ਠੀਕ ਹੈ ਜੀ। ਸ਼ਾਮਾਂ ਦੀ ਬੇਟਾ। ਠੀਕ ਹੈ ਜੀ।
ਹਾਂਜੀ ਹਾਂਜੀ, ਪ੍ਰਤਾਪ ਸਿੰਘ ਸ਼ਾਹ। ਤੇ ਮੋਬਾਈਲ ਨੰਬਰ ਹੈਗਾ ਜੀ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਅੱਜ ਵੀਰ ਆਪਣੇ ਕੋਲ ਤਕਰੀਬਨ ਮੱਝਾਂ ਦੇ ਵਿੱਚ ਛੇ ਨਗ ਆ।
ਹਾਂਜੀ ਭਾਜੀ, ਮਹੀਂ ਤੇ ਅੱਠ ਹੀ ਤੇ ਦੋ ਡੰਗਰ ਵਿੱਚੋਂ ਵੇਚ ਗਏ ਜੀ, ਦੋ ਮਹੀਆਂ ਲਈਆਂ ਤੋਕੜਾਂ ਗੱਭਣਾਂ ਹੋਰ, ਉਹ ਆਪਾਂ ਸਵੇਰੇ ਲਿਆਉਣੀਆਂ ਜਾਂ ਪਰਸੋਂ ਲਿਆਉਣੀਆਂ।
ਹੂੰ। ਅੱਛਾ ਜੀ।
ਥੋੜਾ ਜਿਹਾ ਨਾ ਭੈਣ ਭਰਾ ਫੋਨ ਵਾਲਾ ਕਰਨ ਦਾ ਤੇ ਕੱਲੇ ਕੱਲੇ ਨੂੰ ਵੀਡੀਓ ਨਹੀਂ ਪਾਈ ਜਾਂਦੀ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਮੱਝਾਂ ਕਨਫਰਮ ਚੈੱਕ ਪਾਸ ਹੈ।
ਹਾਂਜੀ, ਮਾਲ ਥੋੜਾ ਘੱਟ ਲੱਭਣ ਦਿਆ ਜੀ ਤਾਂ ਕਰਕੇ। ਹਾਂਜੀ, ਤਿੰਨ ਕਨਫਰਮ ਆ ਤੇ ਜਿਹੜੀ ਚੌਥੀ ਆ ਉਹ ਗੈਸ ਆ, ਡਾਕਟਰ ਨੇ ਲਾਇਆ ਬੱਤੀਆਂ ਕੁ ਦਿਨਾਂ ਦਾ।
ਹਾਂਜੀ। ਅੱਛਾ ਜੀ।
ਤੇ ਬਾਕੀ ਚਲੋ ਜੇ ਕੋਈ ਆਪਣੇ ਤੋਂ ਰਹਿ ਗਈ ਤਾਂ ਦਿਨਾਂ ਫਿਰ ਆਪਾਂ ਚੈੱਕ ਪਾਸ ਕਰਾ ਦਾਂਗੇ ਪੱਕੀ।
ਠੀਕ ਹੈ ਜੀ।
ਤੇ ਬਾਕੀ ਹਜੇ ਰੇਟ ਆਪਾਂ ਉਹਦਾ ਗੈਸ ਵਾਲੇ ਰੱਖਣਾ ਵਾ, ਆਪਾਂ ਚੈੱਕ ਪਾਸ ਵਾਲਾ ਨਹੀਂ ਰੱਖਣਾ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂ ਕਰੀਏ ਆਪਾਂ ਇਸ ਤੋਕੜ ਗੱਭਣ ਮੱਝ ਤੋਂ, ਦੱਸੀਏ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਤੇ ਗਾਂ ਗੱਭਣ ਕਿੰਨੇ
ਇਹ ਭਾਜੀ ਢਾਈਆਂ ਮਹੀਨਿਆਂ ਦੀ ਮੱਝ ਗੱਭਣ ਜੇ ਚੈੱਕ ਪਾਸ ਆਪਣੇ ਹੱਥੀਂ ਕਰਾਈ ਹੈ।
ਕਿੰਨਵੇਂ ਸੂਏ ਤੇ ਗੱਭਣ ਵੀਰੇ?
ਸੂਏ ਭਾਜੀ ਗਾਂ ਤੀਜੇ ਆਸਤੇ ਦੂਜੇ ਸੂਈ ਆ, ਦੁੱਧ ਥੱਲੇ ਦਸ ਲੀਟਰ ਹੀ ਚੈੱਕ ਕਰਾਇਆ, ਅੱਠ ਲੀਟਰ ਰਹਿ ਗਿਆ।
ਦੂਜਾ ਸੂਆ ਸੂਈ ਤੀਜੇ ਹਫ਼ਤੇ ਗੱਭਣ ਹੈ ਨਾ, ਜਿਹੜਾ ਹੁਣ ਮੌਕੇ ਦਾ।
ਹਾਂਜੀ ਹਾਂਜੀ ਹਾਂਜੀ, ਲਓ ਜੀ ਜਰੂਰ।
ਠੀਕ ਹੈ ਜੀ। ਕੱਢੀਏ ਬਾਹਰ ਵੀਰ ਨੂੰ। ਢਾਈਆਂ ਮਹੀਨਿਆਂ ਦੀ ਦੋਸਤੋ ਕਨਫਰਮ ਚੈੱਕ ਪਾਸ, ਵੀਰ ਕਹਿੰਦਾ ਵੀ ਆਪਾਂ ਚੈੱਕ ਕਰਵਾਤੀ ਹੈ। ਦਸ ਲੀਟਰ ਦੁੱਧ ਸੀ ਦੋਸਤੋ, ਚੈੱਕ ਕਰਾਉਣ ਦੇ ਨਾਲ ਅੱਠ ਲੀਟਰ ਦੁੱਧ ਹੁਣ ਰਹਿ ਗਿਆ।
ਦੁੱਧ ਅੱਠ ਹੀ ਕਰ ਜੂ ਜੀ ਫੇਰ, ਥੋੜਾ ਚੈੱਕ ਕਰਾਇਆ ਫਰਕ ਪਿਆ।
ਸੂਆ ਦੂਜਾ ਸੂਈ ਹੈ ਤੇ ਤੀਜੇ ਸੂਈ ਆ ਤੇ ਦੋਸਤੋ ਕਨਫਰਮ ਆ, ਚੰਗੀ ਰਾਜੀ ਜੰਮੀ ਪਲੀ ਆ, ਪੂਰੀ ਚੈੱਕ ਕਰ ਲਓ।
ਲੱਖੋਂ ਬਾਹਰ ਵਿਕਣ ਵਾਲੀ ਆ ਜੀ ਮੱਝ।
ਠੀਕ ਹੈ ਜੀ।
ਹਾਂਜੀ
ਕੱਦ ਕਾਠ ਦੋਸਤੋ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਦੋਸਤੋ। ਬਿਲਕੁਲ ਬਰੀਕ ਚਮੜੀ ਤੇ ਸਿੰਗਲ ਹੱਡੀ ਦੀ ਮੱਝ। ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗਣੀ ਨਾਲ। ਧਾਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ?
ਭਾਜੀ, ਐ ਵਧੀਆ ਜੀ, ਬਰਾਬਰ ਚੋਣ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦਾ ਵੀਰ ਮੁੱਲ ਕਿੰਨਾ ਕਰਨਾ?
ਭਾਜੀ, ਮੁੱਲ ਆਪਾਂ ਇਹ ਨਹੀਂ ਵੀ ਗੱਭਣ ਨਿਕਲ ਆਈ ਆ, ਕਈ ਤਾਂ ਗੱਭਣਾ ਮਈਆਂ ਦਾ ਮੰਨ ਲਓ ਤੋਕੜਾਂ ਗੱਭਣਾ ਦਾ ਸੱਜਰਾਂ ਵਾਲਾ ਮੁੱਲ ਹੀ ਕਰੀ ਜਾਂਦੇ ਆ, ਪਰ ਆਪਾਂ ਨਹੀਂ ਚਲੋ ਸਾਹਮਣੇ ਸੁੱਤਣੀ ਕਿਸੇ ਇਹ ਆ ਵੀ ਚਲੋ ਦੁੱਧ ਹੈਗਾ ਨਾਲ, ਦੁੱਧ ਹੈਗਾ, ਦੁੱਧ ਦੇ ਹਿਸਾਬ ਨਾਲ ਆਪਾਂ ਜਿਹੜੀ ਥੱਲੇ ਦੁੱਧ ਆ ਉਹ ਦੁੱਧ ਦੇ ਹਿਸਾਬ ਨਾਲ ਮੁੱਲ ਕਰਾਂਗੇ, ਜਿਹਦੇ ਥੱਲੇ ਨਹੀਂ ਹੈਗਾ ਉਸ ਹਿਸਾਬ ਨਾਲ ਕਰਾਂਗੇ।
ਹੂੰ ਹਾਂਜੀ ਹਾਂਜੀ ਹਾਂਜੀ, ਦੁੱਧ ਹੈਗਾ। ਹਾਂਜੀ, ਠੀਕ ਹੈ ਜੀ।
ਭਾਜੀ ਮੁੱਲ ਇਹਦਾ ਕਰਾਲੇ ਭਾਵੇਂ ਕੋਈ ਪਝੱਤਰ ਤੇ ਭਾਵੇਂ ਕਰਾਲੇ ਸੱਤਰ, ਪੈਂਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਕਿੰਨਾ ਕੁ ਮਾਨ ਤਾਣ ਹੋ ਸਕਦਾ?
ਹਾਂ ਨਾ ਭਾਜੀ, ਬਾਹਠ ਹਜ਼ਾਰ ਦੀ।
ਅੱਛਾ ਜੀ, ਕੋਈ ਹੋ ਸਕਦੀ ਕਿ ਜੈਸ?
ਹਾਂਜੀ ਭਾਜੀ, ਛੋੜ ਹੋਊਗੀ ਮੌਕੇ ਤੇ ਥੋੜੀ ਬਹੁਤ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਚੈੱਕ ਪਾਸ ਹੈ ਜੀ ਆਪਣੀ। ਹਾਂਜੀ, ਢਾਈਆਂ ਮਹੀਨੇ ਚੈੱਕ ਪਾਸ ਆ, ਦੁੱਧ ਦਸ ਜਾਂ ਅੱਠ ਦੀ ਗਰੰਟੀ ਦੇ।
ਲਓ ਦੋਸਤੋ, ਢਾਈਆਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਅੱਠ ਲੀਟਰ ਦੁੱਧ ਮੌਕੇ ਦਾ ਤਿਆਰ ਜੇ, ਪੈਂਹਠ ਹਜ਼ਾਰ ਰੁਪਇਆ ਇਹਦੀ ਡਿਮਾਂਡ ਰੱਖੀ ਗਈ ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਛੋਟ ਛੱਪਾ ਮਾਨਤਾਨ ਮੌਕੇ ਤੇ ਜਿਹੜਾ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਵੀਰ ਦੋ ਨੰਬਰ ਦੀ, ਇਹਦੀ ਦੱਸੀ ਡਿਟੇਲ।
ਇਹ ਵੀ ਭਾਜੀ ਬੱਤੀਆਂ ਪੈਂਤੀਆਂ ਦਿਨਾਂ ਦੀ ਡਾਕਟਰ ਨੇ ਆਖਿਆ, ਤੇ ਆਪ ਆਪਾਂ ਦੱਸਾਂ ਗਰੰਟੀ ਨਹੀਂ ਦਿੰਦੇ ਡਾਕਟਰਾਂ ਦਾ ਵੀ ਦਸ ਦਿਨ ਖਲੋ ਕੇ ਆਪਾਂ ਚੈੱਕ ਤਾਂ ਕਰਾਈ ਸੀ।
ਅੱਛਾ ਜੀ, ਪਰ ਅਜੇ ਕਨਫਰਮ ਨਹੀਂ ਹੋਈ। ਹਾਂ
ਮੈਂ ਕਿਹਾ ਚੱਲ ਜੇ ਨਾ ਬਣੀ ਉਹ ਤੇ ਮੈਂ ਇਹਨੂੰ ਟੀਕਾ ਕਰਾ ਦਾਂਗੇ, ਤੇ ਪਰ ਡਾਕਟਰ ਇਹ ਗੱਲ ਆਂਦਾ ਵੀ ਬਣੀ ਆ ਮੱਝ, ਤੇ ਆਪਣਾ ਚਲੋ ਡਾਕਟਰ ਦਾ ਪੰਤਾਲੀਆਂ ਦਿਨਾਂ ਦੀ ਕਰ ਦਿੰਦਾ, ਘੱਟ ਤੋਂ ਘੱਟ ਵੇਖ ਦਿੰਦਾ, ਬੱਤੀਆਂ ਦਿਨਾਂ ਦੀ ਪੈਂਤੀਆਂ ਦੀ ਵੇਖ ਦਿੰਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਚਲੋ ਇਹ ਆ ਮੈਂ ਵੰਡ ਵੰਡ ਉਦੋਂ ਦਾ ਘਟਾਤਾ ਵਾ।
ਤੇ ਸੂਈ ਨੂੰ ਅੰਦਾਜ਼ਾ ਕਿੰਨਾ ਕੁ ਟਾਈਮ?
ਸੂਈ ਨੂੰ ਭਾਜੀ ਤਿੰਨ ਮਹੀਨੇ ਹੋਏ, ਬਾਕੀ ਪਿਓਰ ਨੀਲੀ ਚ ਜੇ ਮੱਝ।
ਤਿੰਨ ਮਹੀਨੇ ਹੋ ਗਏ। ਹਾਂਜੀ, ਇਹਦਾ ਬੱਚਾ ਹੈਗਾ?
ਨਹੀਂ, ਬੱਚਾ ਨਹੀਂ ਜੀ ਹੈਗਾ।
ਅੱਛਾ ਜੀ, ਹੁਣ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਭਾਜੀ ਅੱਠ ਸੱਤ ਸੀ ਤੇ ਕੋਈ ਸੱਤ ਤੋਂ ਅੰਦਰ ਲਾ ਲਏ, ਹੁਣ ਸੱਤ ਹੈਗਾ ਪੱਕਾ, ਇਹਨਾਂ ਚੱਕ ਚੁੱਕ ਰਾਂ ਘਟੀ ਆ।
ਹੂੰ
ਤੇ ਮੈਂ ਇਹ ਵੀ ਗੱਭਣ ਨਿਕਲੀ ਆ, ਜੇ ਚਲੋ ਕੋਈ ਲੈ ਗਿਆ ਠੀਕ ਆ, ਨਹੀਂ ਤੇ ਭਾਵੇਂ ਕੋਈ ਸਾਈ ਪਾ ਦੇ, ਮੈਂ ਦਸਾਂ ਦਿਨਾਂ ਚੈੱਕ ਪਾਸ ਕਰਾ ਕੇ ਭੇਜਦਾ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਕੱਲ ਕੱਢੀਏ ਵੀ ਬਾਹਰ ਨੂੰ। ਸੂਆ ਦੋਸਤੋ ਦੂਜਾ ਸੂਈ ਤੇ ਤੀਜੇ ਹਫ਼ਤੇ ਦੋਸਤੋ ਗਾਂ ਇਹ ਵੀ ਗੱਭਣ ਆ, ਪੈਂਤੀ ਕੁ ਦਿਨ ਦਾ ਟਾਈਮ ਹੋ ਗਿਆ ਜੇ ਕਨਫਰਮ ਨਹੀਂ ਹੋਈ। ਸੱਤ ਲੀਟਰ ਦੁੱਧ ਮੌਕੇ ਦਾ ਤਿਆਰ ਜੇ ਦੋਸਤੋ, ਪਿਓਰ ਨੀਲੀ ਰਾਵੀ ਆ, ਕਰੋ ਚੈੱਕ।
ਡਾਕਟਰ ਇਹ ਗੱਲ ਆਂਦਾ ਵੀ ਨਿਕਲੂਗੀ ਸੌ ਦੇ ਵਿੱਚੋਂ ਪੰਜਾਹ ਸੱਠ ਪਰਸੈਂਟ ਮਲਪੀ ਉਹਨੇ ਦੱਸੀ ਆ, ਤੇ ਬਾਕੀ ਤੁਹਾਨੂੰ ਪਤਾ ਜੇ ਉਹ ਡਾਕਟਰ ਨੂੰ ਹੋਵੇ ਤੇ ਨਾ ਹੁੰਦੀ ਤੇ ਉਹਨੇ ਉਸ ਵੇਲੇ ਆਖ ਦੇਣਾ ਵੀ ਖਾਲੀ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਬਾਕੀ ਹੈਗੀ ਪਿਓਰ ਨੀਲੀ ਚ ਜੇ।
ਹਾਂਜੀ ਹਾਂਜੀ ਦੋਸਤੋ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਨੀਲੀ ਰਾਵੀ ਵਾਲੀ ਹੈ। ਪੂਛ ਵਾਈਟ, ਚਾਰੇ ਖੁਰ ਵਾਈਟ, ਫੇਸ ਤੇ ਵੀ ਦੋਸਤੋ ਨਿਸ਼ਾਨ ਹੈਗਾ ਜੀ। ਅੱਛਾ ਵੀਰ, ਸੱਤ ਕਿਲੋ ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਦਾ, ਤੇ ਕੀ ਮੁੱਲ ਕਰਨਾ ਇਹਦਾ?
ਹਾਂਜੀ ਹਾਂਜੀ ਭਾਜੀ। ਭਾਈ ਜੇ ਤੇ ਝੋਟੀ ਨਿਕਲ ਆਈ ਇਹ ਗੱਭਣ, ਫਿਰ ਤੇ ਆਪਾਂ ਦੇਣੀ ਇਹ ਵੀ ਬਾਹਠ ਹਜ਼ਾਰ ਦੀ।
ਹਾਂਜੀ। ਹੂੰ
ਅਜੇ ਚਲੋ ਆਪਾਂ ਗੈਸ ਦੇ ਹਿਸਾਬ ਨਾਲ ਮੁੱਲ ਕਰ ਲੈਨੇ ਆ, ਸੱਠ ਹਜ਼ਾਰ ਦੀ ਦੇ ਦਈਏ,
ਹੂੰ ਕਿੰਨਾ ਕੁ ਮਾਨਤਾਨ ਸਕਦਾ?
ਪੂਰੇ ਸਤਵੰਜਾ ਹਜ਼ਾਰ ਦੀ ਦੇਵਾਂਗੇ।
ਪਚਵੰਜਾ ਦੀ ਨਹੀਂ?
ਨਹੀਂ, ਸਤਵੰਜਾ ਪੂਰੇ ਦੀ ਦੇਵਾਂਗੇ, ਥੋੜਾ ਬਾਲਾ ਮਾਨਤਨ ਕਰ ਦਾਂਗੇ।
ਠੀਕ ਹੈ ਜੀ, ਠੀਕ ਠੀਕ
ਚਲੋ ਕੋਈ ਇਹ ਆ, ਬਾਕੀ ਤੇ ਇਹ ਤੇ ਨਸਲ ਦਾ ਕਰਕੇ ਮੈਂ ਪੰਜ ਚਾਰ ਹਜ਼ਾਰ ਮਹਿੰਗੀ ਆ।
ਠੀਕ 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 ਹੈ ਜੀ।
ਚਲੋ ਗਾੜੀ ਆਪਾਂ ਨਹੀਂ ਆਂਦੇ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਆ ਵੀ ਟੀਕਾ ਵੀ ਚੰਗਾ ਭਰਿਆ।
ਲਓ ਦੋਸਤੋ, ਸੱਠ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ, ਸਤਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਛੋੜ ਛੱਪਾ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਜ਼ਰੂਰ ਹੋਊਗਾ। ਮੱਝ ਦੋਸਤੋ ਨੀਲੀ ਰਾਵੀ ਦੇ ਨਾਲ ਪੂਰੀਆਂ ਨਿਸ਼ਾਨੀਆਂ ਕਵਰ ਕਰ ਰਹੀ, ਤੁਸੀਂ ਚੈੱਕ ਕਰ ਸਕਦੇ ਹੋ। ਵੱਡਾ ਢਾਂਚਾ ਮੱਝ ਦਾ, ਕਰੋ ਚੈੱਕ। ਤੇ ਜਿਹੜੀ ਤਿੰਨ ਨੰਬਰ ਦੀ ਮੱਝ ਹੈ, ਦੱਸੀ ਵੀਰ ਦੀ ਡਿਟੇਲ ਦੱਸੀ ਹੈ।
ਇਹ ਵੀ ਭਾਈ ਝੋਟੀ,
ਕਿੰਨਵਾਂ ਸੂਆ ਸੂਈ ਹੈ?
ਇਹ ਭਾਈ ਪਹਿਲਣੀ ਆ ਝੋਟੀ ਸੂਈ, ਤੇ ਸੂਈ ਨੂੰ ਇਹਨੂੰ ਭਾਜੀ ਹੋਏ ਜੇ ਢਾਈ ਮਹੀਨੇ,
ਅੱਛਾ ਜੀ, ਢਾਈ ਮਹੀਨੇ।
ਤੇ ਦੁੱਧ ਇਹਦੇ ਕੋਲ ਦਸ ਆ, ਕੋਈ ਅੱਠ ਲਾ ਲੇ, ਤੇ ਇਹਨੂੰ ਵੀ ਇੱਕ ਮਹੀਨਾ ਗਾਂ ਬਣੀ ਨੂੰ ਹੋਇਆ।
ਹਾਂ, ਅੱਛਾ, ਟੀਕਾ ਲੱਗਾ ਨੂੰ ਇੱਕ ਮਹੀਨਾ ਹੋ ਗਿਆ।
ਹਾਂਜੀ ਹਾਂਜੀ, ਇੱਕ ਮਹੀਨਾ ਗਾਂ ਇਹਨੂੰ ਹੋਇਆ ਬਣੀ।
ਠੀਕ ਹੈ ਜੀ, ਕੱਢੀਏ ਵੀਰ ਬਾਹਰ ਇਹਨੂੰ ਵੀ। ਲਓ ਦੋਸਤੋ, ਇਹ ਝੋਟੀ ਪਹਿਲਾ ਸੂਆ ਸੂਈ ਜੀ ਤੇ ਇੱਕ ਮਹੀਨੇ ਦਾ ਟਾਈਮ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ, ਕਨਫਰਮ ਅਜੇ ਇਹ ਨਹੀਂ ਹੈਗੀ। ਤੇ ਦੁੱਧ ਦੋਸਤੋ ਅੱਠ ਤੋਂ ਪਲੱਸ ਹੋਊਗਾ ਤੇ ਦਸ ਦੇ ਅੰਦਰ ਹੋਊਗਾ।
ਅੱਠ ਕਰਕੇ ਸੌਦਾ ਮੰਨ ਮੰਨ ਕੇ ਕਰ ਲਈ ਜੀ।
ਅੱਠ ਲੀਟਰ ਮੰਨ ਕੇ ਵੀਰ ਕਹਿੰਦਾ ਕੋਈ ਸੌਦਾ ਕਰ ਲੇ ਜਿਹੜੇ ਵੀਰ ਨੇ ਕਰਨਾ। ਬਾਕੀ ਦੋਸਤੋ ਮੈਂ ਤਾਂ ਕੱਦ ਕਾਠ, ਫੇਸ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਕਰ ਲਓ ਚੈੱਕ ਜੀ।
ਬਾਕੀ ਭਾਜੀ ਠੰਡੀ ਧੀਰੀ ਏਡੀ ਆ ਵੀ ਜਿੱਦਾਂ ਮਰਜ਼ੀ ਵੀ ਆਵੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਜੀ ਚੈੱਕ।
ਹਾਂਜੀ, ਇਹ ਨਹੀਂ ਵੀ ਮੰਨ ਲਓ, ਨਹੀਂ ਤੇ ਪਹਿਲਣਾ ਕੁੜੀ ਆ ਫੂਕਾਂ ਹੀ ਮਾਰੀ ਜਾਂਦੀਆਂ।
ਹਾਂਜੀ, ਕਾਲ ਨਹੀਂ ਪੈਂਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ ਪੂਰੇ। ਦੋਸਤੋ ਥਣ ਵੇਖੋ, ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। ਦੁੱਧ ਦੋਸਤੋ ਅੱਠ ਲੀਟਰ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਬੇਸ਼ੱਕ।
ਬਾਕੀ ਭਾਈ ਇਹ ਨਾ ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ
ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਦੀ ਕਰੋ ਚੈੱਕ ਜੀ, ਬਹੁਤ ਵਧੀਆ ਥਣ ਦੋਸਤੋ। ਅੱਛਾ ਵੀਰ, ਮੁੱਲ ਕਿੰਨਾ ਕਰਨਾ?
ਭਾਜੀ। ਏਰੀਆਂ ਦੀਆਂ ਝੋਟੀਆਂ ਤੇ ਪਝੱਤਰ ਪਝੱਤਰ ਹਜ਼ਾਰ ਦੀਆਂ ਵੀ ਕਹਿੰਦੀਆਂ, ਪਰ ਆਪਾਂ ਨਹੀਂ ਪਝੱਤਰ ਕਰਨਾ, ਆਪਾਂ ਬਿਲਕੁਲ ਡਾਊਨ ਹੀ ਰੱਖਣਾ ਕੰਮ।
ਦੇਖਣ ਦੇ ਨਹੀਂ। ਹਾਂਜੀ, ਠੀਕ ਹੈ ਜੀ। ਹਾਂ, ਠੀਕ ਠੀਕ ਹੈ ਜੀ।
ਮੁੱਲ ਭਾਜੀ ਕੋ ਕਰਾਵੇਂ ਤੇ ਭਾਵੇਂ ਸੱਤਰ ਪਝੱਤਰ ਕਰ ਲਈਏ ਤੇ ਪੈਂਹਠ ਕਰ ਲਈਏ, ਹਾਂ ਨਾ ਬਾਹਠ ਹਜ਼ਾਰ ਦੀ ਦੇਣੀ।
ਹਾਂਜੀ, ਬਾਹਠ ਹਜ਼ਾਰ ਦੇ, ਬਾਹਠ ਹਜ਼ਾਰ ਚੋਂ ਹੈ ਕਿ ਜੈਸ ਕੋਈ?
ਹਾਂਜੀ ਹਾਂਜੀ, ਕਰ ਲਾਂਗੇ ਭਾਜੀ, ਕੋਈ ਭੈਣ ਭਰਾ ਮੌਕੇ ਤੇ ਫੋਨ ਕਰੇ।
ਠੀਕ ਹੈ ਜੀ।
ਬਾਕੀ ਸੱਤ ਅੱਠ ਹਜ਼ਾਰ ਦੀ ਤੇ ਦਸ ਦੀ ਕੱਟੀ ਆ ਜੀ, ਮਗਰ ਕੱਟੀ ਨੂੰ ਮਰਾ ਦੋ ਝਾਤੀ।
ਅੱਛਾ, ਇਹਦੇ ਮਗਰ ਕੱਟੀ ਹੈ।
ਹਾਂਜੀ ਹਾਂਜੀ, ਕੱਟੀ ਹੈ।
ਅੱਛਾ ਜੀ। ਲਓ ਦੋਸਤੋ, ਬੱਚਾ ਵੀ ਇਹਦੇ ਮਗਰ ਕੱਟੀ।
ਹਾਂਜੀ
ਇਹ ਦੋਸਤੋ ਆਪ ਵੀ ਕੱਟੀ ਤੇ ਬੱਚਾ ਵੀ ਕੱਟੀ ਆ। ਵੇਖੋ ਜੀ, ਕਰੋ ਚੈੱਕ, ਤਿੰਨ ਫਾਇਦੇ ਹੋ ਜਾਣੇ ਜੀ।
ਹਾਂਜੀ, ਤੇ ਹਿਸਾਬ ਨਾਲ ਗਾਂ ਵੀ ਬਣ ਗਈ ਤੇ ਭਾਜੀ ਤਿੰਨ ਫਾਇਦੇ ਹੋਏ ਨੇ।
ਲਓ ਜੀ, ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਕੋਈ ਆਇਆ ਗਿਆ ਤਾਂ
ਹਾਂਜੀ ਹਾਂਜੀ, ਆ ਗਈ ਹੁਣ ਬਾਹਠ ਹਜ਼ਾਰ ਦੇ ਵਿੱਚ ਭਾਜੀ ਸੱਜਰ ਵੀ ਆ, ਗੱਭਣ ਵੀ ਆ, ਮਗਰ ਕੱਟੀ ਵੀ ਆ।
ਕੱਟੀ ਵੀ ਹੈ। ਹਾਂਜੀ, ਚਲੋ ਉਹ ਤਾਂ ਕੋਈ ਵੀਰ ਲੈ ਗਿਆ ਸ਼ਾਇਦ ਹੋ ਸਕਦਾ ਉਹਦੀ ਕਿਸਮਤ ਹੋਵੇ ਨਾ।
ਹਾਂਜੀ ਹਾਂਜੀ, ਸਾਰੇ। ਹਾਂਜੀ ਹਾਂਜੀ, ਬਣ ਜਾਣਾ, ਬਣ ਜਾਂਦਾ ਡੰਗਰ ਭਾਜੀ।
ਹਾਂਜੀ ਹਾਂਜੀ, ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਆਇਆ ਗਿਆ ਤਾਂ ਛੋੜ ਛੱਪਾ ਮਾਨਤਾਨ ਜਿਹੜਾ ਮੌਕੇ ਤੇ ਵੀਰ ਕਹਿੰਦਾ ਹੋਊਗਾ। ਤੇ ਇਸ ਤੋਂ ਅੱਗੇ ਆਪਾਂ ਚੱਲੀਏ ਵੀਰੇ, ਜਿਹੜੀ ਤੋਕੜ ਗੱਬਣ ਮੱਝ ਪਹਿਲਾ ਸੂਆ ਜਿਹੜੀ ਝੋਟੀ ਸੂਈ, ਦੂਜੇ ਸੂਏ ਤੇ ਗੱਬਣ, ਇਹਦੀ ਦੱਸੀ ਡਿਟੇਲ।
ਇਹ ਵੀ ਭਾਜੀ ਪਲੂਣ ਕੱਟੀ ਜੀ, ਮੂੰਹ ਦੋਂਦੀ, ਤੇ ਦੁੱਧ ਇਸ ਤਿੰਨ ਕਿਲੋ ਹੈ ਭਾਜੀ, ਚੈੱਕ ਕਰਾਇਆ ਘਟੀ ਆ ਹੁਣ ਕੋਈ ਦੋਹਾਂ ਤੋਂ ਅੰਦਰ ਲਾ ਲਈ।
ਹਾਂਜੀ ਹਾਂਜੀ, ਹੂੰ, ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚੋਣ ਚਾਣ ਵਧੀਆ ਜੇ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣੀ, ਚੈੱਕ ਪਾਸ ਹੈ ਜੀ।
ਇਹ ਸਾਢੇ ਪੰਜਾਂ ਮਹੀਨੇ ਦੀ ਗੱਭਣ ਹੈ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਦੁੱਧ ਵੀਰ ਕਹਿੰਦਾ ਵੀ ਦੋ ਤੋਂ ਤਿੰਨ ਲੀਟਰ ਹੋਊਗਾ ਹੁਣ ਜਿਹੜਾ ਮੌਕੇ ਦਾ। ਸੂਆ ਪਹਿਲਾ ਸੂਈ ਹੈ, ਦੋ ਦੰਦ ਹੈ ਮੂੰਹ ਚੋਂ।
ਤੇ ਸਾਢੇ ਪੰਜਾਂ ਮਹੀਨਿਆਂ ਦੋਸਤੋ ਕਨਫਰਮ ਚੈੱਕ ਪਾਸ ਵੀ। ਅਜੇ ਦੋਸਤੋ ਕੱਦ ਵੀ ਝੋਟੀ ਦਾ ਜੇ ਵੇਖੀਏ ਤੇ ਕੱਟੀਆਂ ਵਾਲੇ ਕਰਦੇ ਆ।
ਭਾਜੀ ਇਹਨੇ ਕਰ ਦੇਣਾ ਜੀ ਇਹਨੇ।
ਦੇਖਣ ਨੂੰ ਕੱਟੀ ਜਾਂਦੀ ਹੈ।
ਵੇਖਣ ਨੂੰ ਕੱਟੀ ਲੱਗਦੀ, ਇਹ ਕੂਲੀ ਬਣ ਗਈ ਜੀ ਕਿਤੇ।
ਹਾਂਜੀ ਹਾਂਜੀ, ਕਿਉਂਕਿ ਕੱਦ ਛੋਟਾ ਰਿਹਾ ਨਾ।
ਬਾਕੀ ਭਾਜੀ ਝੋਟੀ ਐਮ ਉਨੱਤੀ ਦੀ ਹੈ, ਐਮ ਉਨੱਤੀ ਦੀ।
ਹਾਂ, ਅੱਛਾ ਅੱਛਾ, ਐਮ ਉਨੱਤੀ ਸੀਮਨ ਦੀ ਹੈ ਦੋਸਤੋ। ਆ ਜੀ ਕਰੋ ਚੈੱਕ।
ਹਾਂਜੀ, ਐਮ ਉਨੱਤੀ ਦੀ ਆ ਝੋਟੀ।
ਠੀਕ ਹੈ ਜੀ,
ਪੰਜਾਂ ਸਾਲਾਂ ਜਵਾਨ ਹੋਈ।
ਹਾਂਜੀ,
ਆ ਲਓ ਜੀ
ਢਾਈਆਂ ਸਾਲਾਂ ਦੀ ਹਿਸਾਬ ਨਾਲ ਦੂਜਾ ਸੂਆ ਗਾਂ ਬਣ ਗਈ।
ਦੋਸਤੋ। ਫੇਰ ਵੀ ਚਲੋ ਕਰਮ ਵਾਲੀ ਦਾ ਪਿੱਠ ਪੁੜਾ ਬਹੁਤ ਸੋਹਣਾ ਤਿਆਰ ਕੀਤਾ ਨੇ।
ਟਿਮਕਣੇ ਵਾਲੇ ਸਿੰਗ ਜੇ ਦੇ, ਐਮ ਉਨੱਤੀ ਦੀ ਪਿਓਰ ਮੰਨ ਲਓ ਨਸਲ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਦੋਸਤੋ, ਬਿਲਕੁਲ ਰਿੰਗ ਸਿੰਗ ਗੋਲ ਆ, ਕਰੋ ਜੀ ਚੈੱਕ।
ਹਾਂਜੀ ਹਾਂਜੀ
ਸਾਰੀ ਦੋਸਤੋ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਜੇ। ਲੈ ਜਾਓ ਜੀ। ਦੋ ਤੋਂ ਤਿੰਨ ਲੀਟਰ ਦੁੱਧ ਜਿਹੜਾ ਮੌਕੇ ਤੇ ਹੁਣ ਤਿਆਰ ਹੋਊਗਾ ਤੇ ਸਾਢੇ ਪੰਜਾਂ ਮਹੀਨੇ ਦੀ ਕਨਫਰਮ ਚੈੱਕ ਪਾਸ।
ਭਾਜੀ, ਫਾਇਦੇ ਦੋ ਦੋ ਤਿੰਨ ਤਿੰਨ ਆ, ਪਰ ਮੁੱਲ ਇਹਦਾ ਅੰਸਰ ਕੱਟੀ ਵਾਲਾ ਕਰਨਾ ਆਪਾਂ।
ਅੱਛਾ ਜੀ,
ਗਾੜੀਆਂ ਕੱਟੀ ਆ, ਉਹਦੀ ਪਿੱਛੇ ਦੁੱਧ ਦੇ ਦਾਂਗੇ।
ਮੁੱਲ ਅੰਸਰ ਕੱਟੀ ਵਾਲਾ ਹੋਊਗਾ,
ਠੀਕ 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 ਹੈ, ਠੀਕ ਹੈ ਜੀ।
ਜਿਹੜਾ ਕੋਈ ਭੈਣ ਭਰਾ ਲੈ ਜੇ। ਚਲੋ ਇਹ ਆ ਵੀ ਜਿਹਦੀ ਕੋਈ ਮੈਂਸ ਇੰਨਾ ਚਿਰ ਦੁੱਧ ਦਿੰਦੀ ਤੇ ਫੇਰ ਲੈ ਗਿਆ ਤੇ ਫੇਰ ਇਹਨੇ ਗਾਂ ਦੁੱਧ ਪਿਆ ਦੇਣਾ, ਤੇ ਰੇਟ ਛੋਟਾ।
ਹਾਂਜੀ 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 ਹਾਂਜੀ, ਇਹ ਤੇ ਗੱਲ ਇਹ ਤੇ ਗੱਲ ਹੈਗੀ ਹੈ ਜੀ।
ਹਾਂਜੀ, ਰੇਟ ਛੋਟਾ ਜੀ।
ਹਾਂਜੀ ਭਾਜੀ, ਮੁੱਲ ਦਾ?
ਭਾਈ ਤੁਹਾਨੂੰ ਮੈਂ ਚੋਕੜ ਝੋਟੀ ਹੋਵੇ ਉਹ ਜਾਣਦੀਆਂ, ਅੰਸਰਾਂ ਝੋਟੀਆਂ ਜਾਣਦੀਆਂ ਕਿੰਨੇ ਕਿੰਨੇ ਦੀਆਂ, ਪੰਜਾਹ ਪੰਜਾਹ ਹਜ਼ਾਰ ਦੀਆਂ।
ਹਾਂਜੀ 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 ਹਾਂਜੀ
ਤੇ ਭਾਰ ਆਪਾਂ ਰੇਟ ਆਪਣਾ ਡਾਊਨ ਹੈ, ਆਪਾਂ ਡਾਊਨ ਹੀ ਰੱਖਣਾ।
ਹਾਂਜੀ,
ਤੇ ਇਹ ਆ ਵੀ ਮੁੱਲ ਜੋ ਆਪਾਂ ਇਹਦਾ ਮਰਜ਼ੀ ਕਰੀਏ, ਭਾਵੇਂ ਕੋ ਸੱਠ ਕਰਾ ਲੇ, ਪੈਂਹਠ ਕਰਾ ਲੇ, ਜੋ ਮਰਜ਼ੀ, ਪੰਜਾਹ ਹਜ਼ਾਰ ਪੂਰੇ ਦੀ ਦੇ ਦਈਏ,
ਹੂੰ, ਠੀਕ ਹੈ ਜੀ। ਕਿੰਨਾ ਕੁ ਮਾਨ ਤੁਹਾਨੂੰ ਸਰ?
ਦੋ ਹਜ਼ਾਰ ਛੱਡ ਦਈਏ।
ਅਠਤਾਲੀ ਹੋ ਗਿਆ।
ਹਾਂਜੀ, ਤਿੰਨ ਛੱਡ ਦਾਂਗੇ, ਪੂਰੇ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੋਰ ਹੈ ਕੀ ਜੈਸ ਕੋਈ? ਸੰਤਾਲੀ ਹੋ ਗਿਆ। ਠੀਕ ਹੈ ਜੀ, ਇੱਕੇ ਨਾ ਮਾਨਤਾਨ ਕਰਦੇ ਕਰੀਏ, ਠੀਕ ਨੇ।
ਹਾਂਜੀ ਹਾਂਜੀ ਹਾਂਜੀ, ਪੂਰੇ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਤੇ ਬਾਕੀ ਭਾਜੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਜੇ, ਤੇ ਦੁੱਧ ਤਿੰਨ ਹੀ ਤੇ ਦੋਵਾਂ ਤੋਂ ਅੰਦਰ ਆਨੇ ਹੁਣ ਆਪਾਂ ਦੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਨਾ ਕੈਮਰਾ ਮਾਰੋ ਮੈਂ ਦੇ ਤੇ।
ਹਾਂਜੀ ਹਾਂਜੀ
ਸਾਢੇ ਪੰਜਾਂ ਮਹੀਨੇ ਦੋਸਤੋ ਕਨਫਰਮ ਚੈੱਕ ਪਾਸ ਤੇ ਮੁੱਲ ਦੋਸਤੋ ਰੱਖਿਆ ਜੇ ਵੀਰ ਨੇ ਲੈਣ ਦੇਣ ਸੰਤਾਲੀ ਹਜ਼ਾਰ ਰੁਪਇਆ, ਜਿਹਦੇ ਵਿੱਚ ਤੁਹਾਡਾ ਮੌਕੇ ਤੇ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਦੀ ਮੱਝ ਹੈ ਵੀਰ, ਇਹਦੀ ਦੱਸੀ ਡਿਟੇਲ ਆਪਾਂ।
ਇਹ ਵੀ ਭਾਜੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਆ।
ਅੱਛਾ ਜੀ,
ਇਹ ਵੀ ਭਾਜੀ ਜਿਹੜੀ ਉਹ ਆਪਾਂ ਮੈਂਹ ਨੀਲੀ ਦੀ ਨਹੀਂ ਵਿਖਾਈ ਦੂਜੇ ਨੰਬਰ, ਇਹ ਵੀ ਉਸੇ ਇਲਾਕੇ ਚ ਆਈ ਆਸਲ ਭੂਰਿਓਂ।
ਹਾਂਜੀ ਹਾਂਜੀ, ਆਸਲ ਪੂਰੇ ਵਾਲਾ।
ਨੀਲੀ ਦੀ ਮੈਂਹ ਜੇ, ਬੱਗੀ ਨਾਸ ਜੀ, ਤੇ ਹਾਂਜੀ ਅੱਖਾਂ ਦੋਵੇਂ ਬਿੱਲੀਆਂ ਤੇ ਬੋਲੀ ਬਿੱਲੀ ਆ ਜੀ, ਪੰਜ ਕਲਿਆਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਖਾਂ ਦੋਵੇਂ ਬਿੱਲੀਆਂ ਮੂੰਹ। ਠੀਕ ਹੈ, ਠੀਕ ਹੈ, ਅੱਛਾ, ਪੰਜ ਕਲਿਆਣੀ, ਠੀਕ ਠੀਕ।
ਤੇ ਇਹ ਨਾ ਭਾਜੀ ਸਾਢੇ ਪੰਜਾਂ ਮਹੀਨਿਆਂ ਦੀ ਮੈਂਹ ਵੀ ਚੈੱਕ ਪਾਸ ਆ।
ਹਾਂਜੀ,
ਇਹ ਥੋੜਾ ਇਹਨਾਂ ਦਾ ਬਜ਼ੁਰਗ ਹੀ ਤੇ ਮੁੰਡਾ ਬਾਹਰ ਬੂਰ ਚਲ ਗਿਆ, ਤੇ ਉਹਨਾਂ ਤੋਂ ਨਾ ਮੱਝ ਪਹਿਲੋਂ ਦੋਵੇਂ ਡੰਗ ਚੋਣ ਲਈ ਤੇ ਬਾਅਦ ਚ ਉਹਨਾਂ ਇੱਕ ਡੰਗ ਕਰਤੀ, ਤੇ ਮੈਂ ਤਾਂ ਕਰਕੇ ਦੁੱਧੋਂ ਭੱਜ ਗਈ ਆ।
ਸਾਂਭੀ ਨਹੀਂ ਗਏ। ਹਾਂ, ਅੱਛਾ ਜੀ,
ਤੇ ਹੜ ਤੋਂ ਆ ਕੇ ਨਾ ਕੋਈ ਇਹ ਨਾ ਆਖੇ ਵੀ ਢਿੱਲੀ ਮੱਠੀ, ਹੜ ਤੋਂ ਆ ਕੇ ਮਈਆਂ ਸਾਰੇ ਮਾਲ ਰਾਤੀ ਆਇਆ ਨੇ, ਚਾਰ ਚੂਰ ਨਹੀਂ ਖਾਦਾ।
ਹਾਂਜੀ,
ਤੇ ਹੁਣ ਹਿਸਾਬ ਨਾਲ ਵੀ ਇਹ ਦੁੱਧੋਂ ਡਰਾਈ ਜੇ।
ਅੱਛਾ, ਦੁੱਧੋਂ ਡਰਾਈ ਹੈ।
ਹਾਂਜੀ, ਦੁੱਧੋਂ ਡਰਾਈ
ਅੱਛਾ, ਸਾਢੇ ਸਾਢੇ ਪੰਜਾਂ ਮਹੀਨੇ ਦੀ ਸਿਰਫ ਇਕੱਲੀ ਗੱਭਣੀ ਆ।
ਗੱਭਣੀ ਆ ਜੀ ਕੱਲੀ, ਗੱਭਣ ਗੱਭਣ।
ਠੀਕ ਹੈ ਜੀ, ਕੱਢੀਏ ਵੀ ਜੀ ਬਾਹਰ ਤੋਰੀਏ ਨੂੰ।
ਲਓ ਜੀ,
ਸਾਢੇ ਪੰਜਾਂ ਮਹੀਨੇ ਦੋਸਤੋ ਗੱਬਣ ਚੈੱਕ ਪਾਸ ਤੇ ਦੁੱਧ ਤੋਂ ਦੋਸਤੋ ਟਰਾਈ ਕੀਤੀ ਹੈ, ਕਿਉਂਕਿ ਇਹ ਨਾ ਚੋਣ ਤੋਂ ਵੀਰ ਕਹਿੰਦਾ ਵੀ ਥੋੜੀ ਜਿਹੀ ਜਿਹੜੇ ਵੀਰ ਦੇ ਕੋਲ ਹੈਗੀ ਸੀ ਰਹਿ ਗਈ ਚੋਣ ਤੋਂ।
ਉਹ ਜੀ ਬਜ਼ੁਰਗ ਹੀ ਬੰਦਾ ਚੋਈ ਗਈ।
ਹਾਂਜੀ ਹਾਂਜੀ ਹਾਂਜੀ
ਤੇ ਉਦਾਂ ਉਹ ਆਂਦੇ ਵੀ ਸੱਜਰ ਉਹਨਾਂ ਦੇ ਕਹਿਣ ਮੁਤਾਬਕ ਆਂਦੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਦੋਸਤੋ ਜਿਹੜੇ ਵੀਰ ਨੇ ਖੜਨੀ ਆ ਗੱਬਣ ਕਰਕੇ ਚੈੱਕ ਪਾਸ ਆ ਤੇ ਗੱਬਣ ਦਾ ਸੌਦਾ ਹੋਊਗਾ ਜੀ।
ਹਾਂਜੀ ਹਾਂਜੀ। ਬਾਕੀ ਪਿਓਰ ਇਹ ਆ ਵੀ ਨੀਲੀ ਨਸਲ ਚ ਆਉਂਦੀ ਜੀ।
ਠੀਕ ਹੈ ਜੀ। ਕੱਦ ਕਾਠ ਮੈਂ ਦਾ ਚੈੱਕ ਕਰ ਲਓ।
ਹਾਂਜੀ, ਤੇ ਗਾਂ ਦੂਜੇ ਸੂਏ ਦੀ ਬਣੀ ਜੀ।
ਮੁੜ ਕੇ ਨਹੀਂ ਪਾਣੀ ਲਾਇਆ।
ਠੀਕ ਹੈ ਜੀ। ਪਹਿਲਾ ਸੂਆ ਸੂਈ, ਦੂਜੇ ਸੂਏ ਤੇ ਗੱਬਣ ਹੈ ਨਾ ਵੀ।
ਹਾਂਜੀ
ਠੀਕ ਹੈ ਜੀ। ਅੱਛਾ ਜੀ, ਇਹਦਾ ਵੀਰ ਮੁੱਲ?
ਭਾਈ ਇਹਦਾ ਉੜਦੀਆਂ ਵਾਲਾ ਮੁੱਲ ਹੀ ਕਰਨਾ ਜਿਹੜਾ ਇਹਨਾਂ ਨੇ, ਜਿਹੜੀ ਇਹ ਨਾ ਵੀਡੀਓ ਮਗਰੋਂ ਪਵੇ ਤੇ ਪਹਿਲਾਂ ਇਹੋ ਹੀ ਵਿਕੇ, ਪਹਿਲੇ ਨੰਬਰ ਤੇ ਇਹ ਵਿਕੇ।
ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ ਵੀ ਹੈ ਨਾ।
ਤੇ ਬਾਕੀ ਜੀ ਆਂਦੇ ਨੇ ਨਾ ਮੁੰਡਾ ਵਿਆਹ ਜਾਂਦਾ ਤੇ ਬਾਅਦ ਚ ਮੁੜ ਕੇ ਜ਼ਿਆਦਾ ਪੁੱਛਦੇ ਆ ਭਾਊ, ਇਹਦਾ ਜ਼ਿਆਦਾ ਪੁੱਛਣਾ ਸਾਰੇ।
ਹਾਂਜੀ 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 ਠੀਕ ਹੈ ਜੀ।
ਇਹ ਵੀ ਇਹਦਾ ਰੇਟ ਅੰਸਰ ਕੱਟੀ ਵਾਲਾ ਜੀ।
ਹਾਂਜੀ ਹਾਂਜੀ।
ਭਾਈ ਇਹਦਾ ਮੁੱਲ ਕਰਾ ਲੇ ਕੋਈ ਪਚਵੰਜਾ ਤੇ ਭਾਵੇਂ ਕਰਾ ਲੇ ਸੱਠ, ਤੇ ਭਾਵੇਂ ਆਪਾਂ ਆਖ ਦਈਏ ਪੰਜਾਹ, ਇਹ ਦੇ ਦਈਏ ਪੂਰੇ ਅੜਤਾਲੀ ਹਜ਼ਾਰ ਦੀ,
ਅੱਛਾ ਜੀ। ਹੂੰ ਨਹੀਂ, ਅੜਤਾਲੀ ਚ ਮਾਨਦਾਨ ਕਰੀਏ ਕਿਉਂਕਿ ਇਹ ਇਕੱਲੀ ਗੱਭਣ।
ਪੂਰੇ ਪੰਤਾਲੀ ਹਜ਼ਾਰ ਦੀ ਭਾਊ ਦੇਵਾਂਗੇ, ਛੋੜ ਕਰਾਂਗੇ ਇਹਦੇ।
ਠੀਕ ਹੈ ਜੀ। ਮੌਕੇ ਤੇ ਪੰਤਾਲੀ ਹਜ਼ਾਰ ਰੁਪਏ ਦੀ ਛੋਟ ਛੱਪਾ ਮਾਨਦਾਨ ਹੈ ਨਾ।
ਹਾਂਜੀ ਹਾਂਜੀ, ਛੋੜ ਛੱਪਾ ਹੋਊਗਾ।
ਹਾਂ ਠੀਕ, ਕਨਫਰਮ ਹੈ ਨਾ, ਦੁੱਧੋਂ ਡਰਾਈ ਹੈ ਜੀ।
ਹਾਂਜੀ, ਸਾਢੇ ਪੰਜਾਂ ਮਹੀਨੇ ਦੀ ਚੈੱਕ ਪਾ ਜੇ ਤੇ ਦੁੱਧੋਂ ਡਰਾਈ। ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਬੱਦੀ ਮਾਝੀ ਦੀ ਸੀ ਰੇੜੀ ਲੱਗਾ।
ਇਹ ਭਾਜੀ ਸੂਈ ਜੇ ਮੈਂ ਢਾਈਆਂ ਕੁ ਮਹੀਨਿਆਂ ਦੀ, ਦੋ ਢਾਈਆਂ ਢਾਈਆਂ ਮਹੀਨੇ ਸੂਈ ਆ, ਤਿੰਨਾਂ ਦੇ ਲਾਗੇ ਕੋਈ ਤੇ ਮਹੀਨਾ ਕਿਹਨੂੰ ਬਣੀ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਚਲੋ ਇਹ ਜੇ ਕੋਈ ਆਪਣਾ ਦਸ ਬਾਰਾਂ ਦਿਨ ਰਹਿ ਗਈ ਫਿਰ ਆਪਾਂ ਚੈੱਕ ਪਾਸ ਕਰਾ ਕੇ ਦੇ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਇਹ ਆ ਥੋੜਾ ਜਿਹਾ ਨਾ ਲੱਪਾ ਲਾਇਆ ਤਾਂ।
ਚਾਰ ਦੰਦ ਮੂੰਹ, ਚਾਰ ਦੰਦ ਮੂੰਹ ਦੋਸਤੋ ਹੈ ਨਾ।
ਹਾਂ, ਇਹ ਚੌਗੀ ਆ ਜੀ ਮੂੰਹ, ਇਹ ਵੀ ਚੌਗੀ ਆ ਤੇ ਦੂਜੇ ਦੀ ਗਾਂ ਵਾ, ਪਹਿਲੇ ਸੂਈ ਦੂਜੇ ਦੀ ਗਾਂ ਗੱਭਣ, ਦੂਜੇ ਲਈ ਮਤਲਬ ਟੀਕਾ ਭਰਿਆ ਵਾ।
ਹਾਂ ਠੀਕ ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਦੂਜੇ ਸੂਏ ਤੇ ਗਾਂ। ਠੀਕ ਹੈ ਜੀ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਵੀ ਦੁੱਧ ਕਿੰਨਾ?
ਦੁੱਧ ਭਾਜੀ ਇਹ ਥੱਲੇ ਤੇ ਹੈਗਾ ਸੀ ਕੋਈ ਅੱਠ ਲੀਟਰ ਸੱਤ, ਹੁਣ ਆਪਾਂ ਛੇ ਦੀ ਗਰੰਟੀ ਲਵਾਂਗੇ।
ਹੂੰ ਛੇ ਦੀ ਗਰੰਟੀ ਹੈ।
ਥੋੜਾ ਨਾ ਮਈਆਂ ਨੇ ਅਗਰ ਰਾਤ ਦਾ ਮਾਲ ਨੇ ਚਾਰ ਚੂ ਨਹੀਂ ਖਾਦਾ ਪੱਠਾ ਪੁੱਠਾ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ?
ਨਹੀਂ ਜੀ, ਬੱਚਾ ਨਹੀਂ ਹੈਗਾ ਜੀ।
ਲਿਆਓ ਜੀ, ਕੱਢੋ ਬਾਹਰ ਨੂੰ। ਦੋਸਤੋ ਪਹਿਲਾ ਸੂਆ ਸੂਈ ਆ, ਦੂਜੇ ਸੂਏ ਤੇ ਦੋਸਤੋ ਇੱਕ ਮਹੀਨੇ ਦਾ ਟਾਈਮ ਹੋਗਾ ਟੀਕਾ ਲੱਗੇ ਨੂੰ। ਛੇ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ।
ਹਾਂਜੀ,
ਬਾਕੀ ਦੋਸਤੋ ਇੱਕ ਮਹੀਨੇ ਦਾ ਟਾਈਮ ਇਹਨੂੰ ਵੀ ਟੀਕਾ ਲੱਗੇ ਨੂੰ ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ, ਕਿਉਂਕਿ ਕਈ ਵਾਰ ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੁੰਦੀ ਪਸ਼ੂ ਦੀ।
ਉਹ ਥੋੜਾ ਪੱਠਾ ਹੀ ਨਹੀਂ ਚੁੱਕਿਆ ਮੈਨੇ ਆ ਕੇ ਦੂਜੇ ਥਾਂ ਨਾਲ ਕਰਕੇ ਤੇ ਟਾਲਾ ਲੂਲਾ ਖਾਂਦੀ ਹੈ ਜੀ।
ਹਾਂਜੀ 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 ਹਾਂਜੀ। ਥੋੜੀ ਜਿਹੀ ਦੋਸਤੋ ਪਤਲੇ ਸਰੀਰ ਦੀ ਹੈ। ਚਲੋ ਲਿਓ ਜੀ ਵੀਰ।
ਬਾਕੀ ਇਹ ਆ ਵੀ
ਸੀਲਸ ਲੱਗ ਗਿਆ ਦੋਸਤੋ, ਆ ਕਰੋ ਚੈੱਕ ਜੀ। ਚਾਰ ਦੰਦ ਦੋਸਤੋ, ਮੂੰਹ ਡਰਦੀ ਆ ਥੋੜਾ ਜਿਹਾ।
ਮੂੰਹ ਵੀ ਨਾ ਵਿੱਚ ਚੌਂਕੀ ਆ।
ਹਾਂ ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਕਰੋ ਚੈੱਕ। ਆ ਜਾਓ ਜੀ, ਲੈ ਡਰ ਜਾਂਦੇ ਨੇ ਪਸ਼ੂ ਉਤਰੇ ਬੰਦੇ।
ਥੋੜਾ ਨਾ ਘਰੋਂ ਘਰੋਂ ਨਹੀਂ ਨਿਕਲੀ ਨਾਲੇ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਦਵਾਈ ਤੂੰ ਇੱਕ ਨੰਬਰ।
ਠੀਕ ਹੈ ਜੀ,
ਮੂੰਹ ਚੌਕੀ ਜੀ।
ਠੀਕ ਹੈ ਜੀ। ਦੋਸਤੋ ਛੇ ਲੀਟਰ ਦੁੱਧ ਹੁਣ ਮੌਕੇ ਦਾ ਵੀਰ ਦੇ ਕਹਿਣ ਮੁਤਾਬਕ ਇਹਦੇ ਥੱਲੇ ਤਿਆਰ ਹੈ ਜੀ। ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਦਾ ਵੀਰ। ਪਸ਼ੂ ਦੋਸਤੋ ਵੈਸੇ ਤੁਹਾਨੂੰ ਪਤਾ ਕੈਮਰੇ ਤੋਂ ਜਾਂ ਡਾਕਟਰ ਤੋਂ ਪਸ਼ੂ ਡਰਦੇ ਹੁੰਦੇ ਆ। ਅੱਛਾ ਵੀਰ ਜੀ, ਮੁੱਲ ਇਹਦਾ?
ਭਾਜੀ ਮੋਲੇ ਦਾ ਵੀ ਛੋਟਾ ਹੀ ਹੈ ਜੀ।
ਹਾਂਜੀ
ਮੋਲੇ ਦਾ ਭਾਵੇਂ ਕੋ ਕਰਾ ਲੇ ਸੱਠ ਤੇ ਭਾਵੇਂ ਕਰਾ ਲੇ ਪਚਵੰਜਾ, ਪੰਜਾਹ ਹਜ਼ਾਰ ਪੂਰੇ ਦੇ ਦੇ ਦਈਏ।
ਹਾਂਜੀ। ਨਹੀਂ, ਕਿੰਨਾ ਕੁ ਮਾਨ ਤੁਹਾਡੇ ਸਰ ਇਹ ਚੋਂ ਕਿੰਨਾ ਕੁ ਮਾਨ
ਹਾਂਜੀ ਤੁਸੀਂ ਦੱਸ ਦਿਓ।
ਬਰਾਬਰ ਕਰ ਦਈਏ ਉਹਦੇ?
ਜਿਹੜੀ ਉਹ ਡਰਾਈ ਦੁੱਧ ਨਹੀਂ, ਇਹਨਾਂ ਨਾ ਕਰੀਏ ਧੱਕਾ।
ਹਾਂ ਹਾਂ, ਕਿਉਂਕਿ ਪਤਾ ਗੱਲ ਕੀ ਹੈ, ਥੋੜੀ ਜਿਹੀ ਸਰੀਰ ਤੋਂ ਲਿੱਸਾਪਨ ਰੱਖਦੀ ਹੈ ਨਾ।
ਉਹ ਲੱਸਾਂ ਤੇ ਰਾਤ ਦੀ ਚਲੋ ਕੋਈ ਨਹੀਂ, ਉਹ ਮੈਨੇ ਪੱਠੇ ਪੁੱਠੇ ਨਹੀਂ ਜੀ ਖਾਦੇ ਤੇ ਬਾਕੀ ਉਹ ਨਾ ਆਪਦਾ ਮਾਲੀ ਕਰਾਈ ਆ, ਨਕਲ ਨਹੀਂ ਵੀ ਸੌ ਪਰਸੈਂਟ ਹੈ ਮੈਂ।
ਅੱਛਾ ਅੱਛਾ,
ਚਲੋ ਆਪਣੇ ਤੋਂ ਤਾਂ ਅੰਜਲ ਇਹਦਾ ਜੇ ਚੱਲ ਗਈ ਨਹੀਂ ਤੇ ਕੋਈ ਹਫਤਾ ਦਸ ਦਿਨ ਰਹਿ ਗਈ ਤੇ ਆਪਾਂ ਚੈੱਕ ਕਰਾ ਕੇ ਦੇ ਦਾਂ।
ਠੀਕ ਠੀਕ ਠੀਕ। ਚਲੋ ਸ਼ੋ ਤੇ ਜੇ ਕੋਈ ਵੀਰ ਲੈ ਜਾਊਗਾ ਉਹਦੀ ਕਿਸਮਤ ਹੈ, ਬਾਕੀ ਹਾਂ ਸੰਤਾਲੀ ਦੀ ਨਹੀਂ, ਇੱਕ ਹਜ਼ਾਰ ਰੁਪਇਆ ਸਾਡੇ ਕਹਿੰਦੇ ਛੱਡ ਦੋ, ਛਿਆਲੀ ਹਜ਼ਾਰ ਰੁਪਇਆ ਦਾ ਮੁੱਲ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਚਲੋ ਕੋਈ ਗੱਲ ਨਹੀਂ ਭਾਜੀ, ਦੇ ਦੇਣੇ ਸੰਤਾਲੀ ਪੂਰੇ ਦੇ ਦੇ। ਚਲੋ ਕੋਈ ਗੱਲ ਨਹੀਂ, ਛਿਆਲੀ ਦੇ ਦਾਂ।
ਲਓ ਦੋਸਤੋ, ਛਿਆਲੀ ਹਜ਼ਾਰ ਰੁਪਇਆ ਦਾ ਮੌਕੇ ਦਾ ਮੁੱਲ ਹੋ ਗਿਆ ਜੀ। ਛੇ ਲੀਟਰ ਦੁੱਧ ਤੇ ਇੱਕ ਮਹੀਨਾ ਟਾਈਮ ਇਹਨੂੰ ਹੋ ਗਿਆ ਜੀ ਟੀਕਾ ਲੱਗੇ ਨੂੰ। ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ, ਉਹਨੂੰ ਤਕਰੀਬਨ ਸਾਢੇ ਪੰਜ ਮਹੀਨੇ ਦਾ ਟਾਈਮ ਹੋ ਗਿਆ ਜੀ। ਤੇ ਦੋਸਤੋ ਦੁੱਧੋਂ ਉਹ ਡਰਾਈ ਕੀਤੀ ਜੀ। ਪਹਿਲੇ ਨੰਬਰ ਤੇ ਜਿਹੜੀ ਮੱਝ ਹੈ ਇਹਨੂੰ ਵੀ ਸਾਢੇ ਪੰਜ ਮਹੀਨੇ ਦਾ ਟਾਈਮ ਹੋ ਗਿਆ ਜੀ। ਇਹ ਤਾਂ ਦੁੱਧ ਨੂੰ ਦੋ ਤੋਂ ਤਿੰਨ ਕਿਲੋ ਹੋਊਗਾ। ਇਹ ਵੀ ਸਾਢੇ ਪੰਜ ਮਹੀਨੇ ਦੀ ਗੱਭਣ ਚੈੱਕ ਪਾਸ ਹੈ। ਇੱਧਰ ਲੈ ਵੀਰ ਕੈਮਰਾ। ਇਹ ਜਿਹੜੀ ਮੱਝ ਹੈ ਦੋਸਤੋ ਤੁਹਾਨੂੰ ਸਾਹਮਣੇ ਦਿਖਾ ਰਿਹਾ ਸਕਰੀਨ ਤੇ, ਢਾਈਆਂ ਮਹੀਨੇ ਦੀ ਕਨਫਰਮ ਚੈੱਕ ਪਾਸ, ਦੁੱਧ ਦੋਸਤੋ ਨੌ ਦਸ ਕਿਲੋ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਤੇ ਇਹਦੇ ਨਾਲ ਅੱਗੇ ਇਹਨੂੰ ਵੀ ਟੀਕਾ ਲੱਗੇ ਨੂੰ ਕਿੰਨਾ ਮਹੀਨਾ ਹੋ ਗਿਆ?
ਬੱਤੀ ਕੁ ਦਿਨ ਪੈਂਤੀ ਹੈ ਜੀ, ਵਿਖਾਈ ਵੀ ਹੈ ਡਾਕਟਰ ਨੂੰ ਆਪਾਂ।
ਬੱਤੀ ਪੈਂਤੀ ਦਿਨ ਦੋਸਤੋ ਇਹਨੂੰ ਹੋ ਗਏ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਥੱਲੇ?
ਦੁੱਧ ਦੇ ਥੱਲੇ ਸੱਤ ਲੀਟਰ,
ਸੱਤ ਲੀਟਰ ਦੁੱਧ ਦੋਸਤੋ ਪੱਕਾ ਮੌਕੇ ਦਾ ਤਿਆਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਇਹਨੂੰ ਦੋਸਤੋ ਕੋਈ ਮਹੀਨੇ ਦੇ ਲੱਗ ਪੈਣੇ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਛੇ ਤੋਂ ਸੱਤ ਲੀਟਰ ਦੁੱਧ ਇਹਦੇ ਥੱਲੇ ਤਿਆਰ ਹੋਊਗਾ।
ਇਹ ਥੱਲੇ ਅੱਠ ਹੀ ਹੋਣਾ।
ਅੱਠ ਆ ਜੀ ਦੁੱਧ, ਦਸ ਆ ਅੱਠ ਲਾ ਲੇ ਕੋਈ।
ਅੱਛਾ, ਅੱਠ ਪੂਰਾ ਹੋਊਗਾ। ਠੀਕ ਹੈ ਜੀ, ਠੀਕ ਹੈ ਜੀ। ਅੱਠ ਲੱਗੇ ਕੋਈ ਸੌਦਾ ਕਰ ਲਿਆ ਨਾ।
ਹਾਂਜੀ ਹਾਂਜੀ ਅੱਠ
ਠੀਕ ਹੈ ਜੀ। ਛੇ ਪਸ਼ੂ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਵਿੱਚ ਤਕਰੀਬਨ ਜੇ ਮੰਨ ਲਈਏ ਤਾਂ ਸਾਰੇ ਪਸ਼ੂ ਨੂੰ ਟੀਕੇ ਦੋਸਤੋ ਲੱਗੇ ਹੋਏ ਆ। ਤੇ ਬਾਕੀ ਤਿੰਨ ਮੱਝਾਂ ਜਿਹੜੀਆਂ ਕਨਫਰਮ ਚੈੱਕ ਪਾਸ ਹੈ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਸੂਏ ਸੂਏ ਪਸ਼ੂ ਨੂੰ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਤਿੰਨ ਕੰਫਰਮ ਆ ਜੀ, ਇੱਕ ਗੈਸ ਤੇ ਆ।
ਐਡਰੈਸ ਇੱਕ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ। ਸ਼ਾਹ ਫਾਰਮ ਤੇ ਦੋਸਤੋ ਪਹੁੰਚੇ ਆ, ਵੀਰ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬੋਲਿਓ।
ਹਾਂਜੀ ਭਾਜੀ ਫੋਨ ਨੰਬਰ ਹੈਗਾ ਜੀ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਦੂਜਾ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਭਾਜੀ ਆਪਣੀ ਵੀਡੀਓ 'ਚ ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਹੁੰਦੀ ਆ, ਫਿਰ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਪਰਿਵਾਰ ਦੇ ਵਿੱਚ ਵੀਡੀਓ ਬਹਿ ਕੇ ਵੇਖ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਕਰਕੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਸਤਿ ਸ਼੍ਰੀ ਅਕਾਲ।
ਬਾਕੀ ਕੋਈ ਵੀ ਵੀਰ ਕਿਸੇ ਕਿਸਮ ਦੀ ਵੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੈ ਪਸ਼ੂ ਦੀ ਤੇ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਕੰਟੈਕਟ ਕਰਕੇ, ਹਨਾ, ਹਾਂ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਆਈ ਕਰਾ ਸਕਦਾ।
ਨਹੀਂ ਜੀ ਕੋਈ ਗੱਲ ਨਹੀਂ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਲਈ। ਬਾਕੀ ਜਿਹੜੇ ਡੰਗਰ ਚੈੱਕ ਪਾਸ ਹੈ ਉਹ ਆਪਾਂ ਆਪਦੇ ਹੱਥੀਂ ਆਪਦੇ ਡਾਕਟਰ ਤੋਂ ਕਰਾਏ ਆ ਜੀ। ਹਾਂਜੀ ਹਾਂ, ਆਪੀ ਕੀ ਆਪਦੀ ਭਾਜੀ ਤਾਂ ਤਸੱਲੀ ਕਰੀਦੀ ਆ, ਗਾੜੀ ਮਾਲ ਡੰਗਰ ਜਾਣਾ ਹੁੰਦਾ ਵਾ ਦੂਰ ਨੇੜੇ, ਤੇ ਫਿਰ ਮੰਨ ਲਓ ਅਗਲਾ ਘੜੀ ਮੁੜੀ ਚੈੱਕ ਕਰਾਈਏ ਨਾ ਡੰਗਰ, ਤੇ ਫਿਰ ਡੰਗਰ ਗਰਮੀ ਆ ਤੇ ਡੰਗਰ ਔਖਾ ਹੁੰਦਾ।
ਠੀਕ ਹੈ ਜੀ, ਆਪਾਂ ਤਸੱਲੀ ਆਪਣੀ ਕੀਤੀ ਹੋਈ ਹੈ ਪੂਰੀ, ਹੈ ਨਾ। ਹਾਂ ਠੀਕ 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 ਠੀਕ। ਹਾਂਜੀ ਹਾਂਜੀ, ਔਖਾ ਹੋ ਜਾਂਦਾ। ਹਾਂਜੀ
ਮੰਨ ਲਓ ਆਪ ਆਪਾਂ ਆਪਦੀ ਚੈੱਕ ਕਰਾਈ ਆ ਤੇ ਗਾੜੀ ਹੁਣ ਆਪਾਂ ਨੂੰ ਪਤਾ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਦੋਸਤੋ ਜੇ ਕਿਸੇ ਵੀਰ ਨੇ ਤਸੱਲੀ ਵੀ ਆਪਣੀ ਕਰਨੀ ਹੈ ਤੇ ਬੇਸ਼ੱਕ ਕੋਈ ਟਾਈਮ ਰੱਖ ਕੇ ਅੱਠ ਦਸ ਦਿਨ ਦਾ, ਹਨਾ, ਤੇ ਅੱਠ ਦਸ ਦਿਨ ਬਾਅਦ ਵਿੱਚ ਆਪਣੀ ਤਸੱਲੀ ਵੀ ਕਰਾ ਸਕਦਾ, ਕਿਉਂਕਿ ਲੰਮਾ ਸਮਾਂ ਜਿਹੜੇ ਵੀਰਾਂ ਨੇ ਵਪਾਰ ਕਰਨਾ ਹੁੰਦਾ, ਉਹਨਾਂ ਵੀਰਾਂ ਦਾ ਦੋਸਤੋ ਇਹ ਹਿਸਾਬ ਹੁੰਦਾ ਵੀ ਚਲੋ ਵਪਾਰ ਦੇ ਵਿੱਚ ਜਿਹੜਾ ਵਾ ਕੋਈ ਜ਼ਿਆਦਾ ਝੂਠ ਨਹੀਂ ਬੋਲਿਆ ਜਾਂਦਾ, ਕਿਉਂਕਿ ਯਕੀਨ ਵਾਲੀ ਗੱਲ ਹੁੰਦੀ, ਹਰ ਇੱਕ ਫਾਰਮ ਦੀ ਵੱਖਰੀ ਵੱਖਰੀ ਆਪਣੀ ਆਪਣੀ।
ਮੈਂ ਨਾ ਕੋਈ ਗੱਲ ਨਹੀਂ ਜੀ, ਕਰ ਸਕਦਾ ਜੀ, ਕੋਈ ਗੱਲ ਨਹੀਂ। ਨਹੀਂ ਨਹੀਂ ਜੀ ਨਹੀਂ। ਨਹੀਂ ਭਾਜੀ, ਦੱਸਾਂ ਗੱਲ ਕੀ, ਆਪਾਂ ਮਾਲ ਡੰਗਰ ਗੁਰੂ ਦੀ ਕਿਰਪਾ ਨਾਲ ਏਦਾਂ ਹੀ ਆਵੇ, ਵੀਡੀਓ ਮਗਰੋਂ ਪਾਈ ਦੀ ਆ, ਤੁਹਾਡੇ ਪਾਇਆ ਪਾਇਆ ਉਸੇ ਵੇਲੇ ਮਾਲ ਵਿਕ ਜਾਣਾ ਸਾਰਾ।
ਠੀਕ ਹੈ ਜੀ।
ਨਾਲੇ ਆਪਣੇ ਭਾਅ ਬਿਲਕੁਲ ਜੈਨੂਅਨ, ਹੁਣ ਤੁਸੀਂ ਬਾਜ਼ਾਰ ਕਿੰਨਾ ਤੇਜ਼ ਆ ਤੇ ਭਾਅ ਆਪਾਂ ਬਿਲਕੁਲ ਲੈਸ ਕਰ।
ਠੀਕ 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 ਹੈ।
ਹਾਂਜੀ, ਆਹ ਲੈਸ ਤਾਂ ਕੀਤੇ ਆ ਵੀ ਭੈਣਾਂ ਭਰਾਵਾਂ ਦਾ ਫੋਨ ਆਉਂਦਾ ਵੀ ਕਹੀਂ ਰੇਟ ਥੋੜਾ ਲੈਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਠੀਕ।
ਚਾਰ ਦਿਨ ਫਿਰਦੇ ਰਹੇ ਆ ਜੀ, ਅਜੇ ਦੋ ਮਹੀਆਂ ਹੋਰ ਲਈਆਂ, ਉਹ ਆਉਣੀਆਂ ਪਰਸੋਂ ਤੱਕ, ਫੇਰ ਪਾਵਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।